ਮੰਮੀ।
ਦੱਸ।
ਬੈਠੇ ਆ?
ਬਹਿਣਾ ਹੀ ਆ, ਹੋਰ ਕੀ ਕਰਨਾ?
ਚੱਲ ਬਹਿਣਾ ਤੇ ਹੈਗਾ ਵਾ, ਤੇ ਮੈਂ ਆਈ ਸੀ ਤੁਹਾਡੇ ਵੱਲ ਕਿ ਮੈਨੂੰ ਪੈਸੇ ਦਿਓ ਹਾਂ ਥੋੜੇ ਜਿਹੇ, ਤੇ ਸਵੇਰੇ ਮੈਂ ਰੀਤ ਦੀ ਫੀਸ ਤਾਰਨ ਜਾਣਾ ਸੀ।
ਨਹੀਂ, ਮੈਂ ਤੈਨੂੰ ਅਜੇ ਉਦਣ ਦੱਸਿਆ ਸੀ ਵੀ ਪੈਸੇ ਹੈ ਨਹੀਂ ਆ। ਉਹਨੂੰ ਹਟਾ ਕੇ ਨਾ ਤੇ ਸਰਕਾਰੀ ਸਕੂਲੇ ਪਾ।
ਦੱਸ ਮੰਮੀ, ਸਰਕਾਰੀ ਸਕੂਲੇ ਪਾ ਦੇ। ਹਾਂ, ਤੁਸੀਂ ਗੱਲ ਕਰ ਦਿੰਦੇ ਆ, ਹੁਣ ਜਿਹੜੇ ਹੁਣ ਪੇਪਰ ਉਤੋਂ ਆਏ ਆ, ਹੁਣ ਉਹ ਤੇ ਦਵਾਉਣੇ ਹੀ ਆ ਨਾ। ਹੁਣ ਅਗਲੀ ਕਲਾਸ ਤੋਂ ਹੀ ਪਾਵਾਂਗੇ ਜੇ ਸਰਕਾਰੀ ਪਾਉਣਾ ਹੋਊ।
ਕਿਤੇ ਨਹੀਂ ਪੇਪਰਾਂ ਨੂੰ ਆਖਰ ਆ ਚੱਲੀ, ਚੁੱਪ ਕਰਕੇ ਤੇ ਹਟਾ ਲਾ ਉਹਨੂੰ।
ਮੰਮੀ, ਤੁਸੀਂ ਤੇ ਉਹ ਗੱਲਾਂ ਕਰਨ ਦੇ, ਹੁਣ ਵਿੱਚ ਹੀ ਉਹਦੀ ਕਲਾਸ ਸਾਰੀ ਖਰਾਬ ਹੋ ਜਾਣੀ, ਸਾਰਾ ਸਾਲ ਬਰਬਾਦ ਹੋ ਜਾਣਾ ਵਾ। ਹੁਣ ਕਿੱਦਾਂ ਵਿੱਚੋਂ ਹਟਾ ਲਾਂ ਮੈਂ ਉਹਨੂੰ?
ਹੁਣ ਤੈਨੂੰ ਕਲਾਸ ਦਿਖਣ ਡਈ ਆ, ਤੈਨੂੰ ਪਹਿਲਾਂ ਨਹੀਂ ਦਿਖਿਆ ਪਾਉਣ ਲੱਗਿਆ? ਉਦੋਂ ਵੀ ਤੈਨੂੰ ਵੱਢਿਆ ਸੀ ਵੀ ਨਾ ਪਾ ਉੱਥੇ।
ਚੱਲ ਵੇਖ ਲਓ ਫਿਰ ਮਰਜ਼ੀ ਆਪਣੀ, ਜਿੱਦਾਂ ਤੁਸੀਂ ਕਰਨਾ।
ਤੀਜੇ ਕੁ ਦਿਨ ਆ ਜਾਂਦੀ ਮੂੰਹ ਚੁੱਕ ਕੇ, ਪੈਸੇ ਦੇ ਦਿਓ, ਪੈਸੇ ਦੇ ਦਿਓ। ਕਿੱਥੋਂ ਆਈ ਜਾਣ ਪੈਸੇ ਇੰਨੇ? ਜਾ, ਜਾ ਕੇ ਤੇ ਕੋਈ ਕੰਮ ਕੁਮ ਕਰ ਲਾ। ਪੈਸੇ, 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 24 ਘੰਟੇ ਤੇਰਾ ਇੱਕੋ ਹੀ ਕੰਮ ਵਾ ਬਸ। ਗਾੜੀ ਕਿੱਡੀ ਉੱਥੇ ਸਰਕਾਰੀ ਨੌਕਰੀ ਲੱਗੀ ਹੈ ਨਾ, ਜਿੱਥੋਂ ਪੈਸੇ ਆਈ ਜਾਣ।
ਮੰਮੀ, ਜੇ ਉਹਦੀ ਕੱਲ ਫੀਸ ਨਾ ਨਾ ਤਰੀ, ਤੇ ਉਹਦੇ ਪੇਪਰ ਕੈਂਸਲ ਹੋ ਜਾਣੇ ਆ।
ਨਹੀਂ, ਹੋ ਲੈਣ ਦੇ ਪੇਪਰ ਕੈਂਸਲ, ਇੱਕੋ ਹੀ ਗੱਲ ਕਰੀ ਜਾਨੀ ਆ। ਹੋ ਜਾਣਗੇ ਤੇ ਕੀ ਉਹਨੇ ਡੀਸੀ ਲੱਗ ਜਾਣਾ ਵਾ ਪੜ੍ਹ ਕੇ? ਤੈਨੂੰ ਮੈਂ ਉਦਣ ਵੀ ਇੰਨਾ ਸਮਝਾਇਆ ਸੀ, ਤੈਨੂੰ ਵੱਢਿਆ ਸੀ ਵੀ ਰਹਿਣ ਦੇ ਉਹਨੂੰ।
ਚੱਲ ਹੁਣ ਆਹ ਵਾਲਾ ਸਾਲ ਤੇ ਪੂਰਾ ਕਰਾਓ, ਅੱਗੇ ਤੋਂ ਬਾਬਾ ਨਹੀਂ ਪਾਉਂਦੀ ਉਹਨੂੰ, ਮੈਂ ਪੜ੍ਹਾਉਂਦੀ ਨਹੀਂ ਉਹਨੂੰ, ਮੈਂ ਘਰੇ ਰੱਖ ਲੂੰਗੀ।
ਤੂੰ ਮੇਰਾ ਸਿਰ ਨਾ ਖਾ, ਉਹਨੂੰ ਲਵਲੀ ਨੂੰ ਜਾ ਕੇ ਪੁੱਛ ਲਾ, ਜੇ ਦਿੰਦਾ ਵਾ ਨਾ ਪੈਸੇ ਤੇ ਜਾ, ਜਾ ਕੇ ਤੇ ਉਹਦੇ ਕੋਲ ਲੈ ਲਾ, ਮੇਰੇ ਕੋਲ ਹੈ ਨਹੀਂ ਪੈਸੇ। ਸਿਰ ਹੀ ਖਾਂਦੀ ਰਹਿੰਦੀ 24 ਘੰਟੇ, ਪੈਸੇ ਹੀ ਪੈਸੇ, ਪੈਸੇ ਹੀ ਪੈਸੇ। ਕਿੱਥੋਂ ਆਈ ਜਾਣ ਦੱਸ ਪੈਸੇ? ਚੱਲ ਮੰਗ ਜਾ ਕੇ ਉਹਦੇ ਕੋਲ, ਦਿੰਦਾ ਤੈਨੂੰ ਪੈਸੇ ਚੰਗੀ ਤਰ੍ਹਾਂ ਹੀ ਤੈਨੂੰ, ਜਾ।
ਦੱਸ ਬਾਹਰ ਪਏ ਈ ਓ। ਉੱਠਦੇ ਨਹੀਂ ਆ?
ਹਾਂ।
ਉਥੇ ਅੰਦਰ ਲੰਮੇ ਪੈ ਜਾਣਾ ਸੀ, ਇੱਥੇ ਮੱਛਰ ਚ ਪਏ ਆ, ਇੰਨੀ ਤੋਂ ਰਾਤ ਹੋ ਗਈ ਆ।
ਤੈਨੂੰ ਚੰਗਾ ਲੱਗਣ ਡਿਆ ਲੰਮੇ ਪਿਆ ਮੈਂ?
ਮੈਂ ਲੰਮੇ ਪੈਣ ਦੀ ਗੱਲ ਨਹੀਂ ਕਰਨ ਦੀ, ਮੇਰੇ ਵੱਲੋਂ ਤਾਂ ਭਾਵੇਂ ਇੱਥੇ ਪਏ ਰਹੋ। ਮੈਂ ਇਹ ਗੱਲ ਕਰਨ ਦੀ ਵੀ ਬਾਹਰ ਗਰਮੀ ਜਿਹੀ ਆ।
ਉਹ ਕੋਈ ਨਹੀਂ, ਗਰਮੀ ਆ ਤੇ ਚੰਗੀ ਭਲੀ ਨੀਂਦ ਆਈ ਤੇ ਖਰਾਬ ਕਰਕੇ ਤੇ ਸੁੱਟਤੀ ਆ।
ਦੱਸ, ਚੰਗੇ ਵਜੋਂ ਕਹੋ ਤਾਂ ਤੁਸੀਂ ਵੀ ਸਗੋਂ ਨਾ ਗਾੜੀ ਉਲਟੇ ਹੀ ਪੈਣਾ ਵਾ। ਮੈਂ ਤਾਂ ਕਹਿਣ ਦੀ ਕਿ ਮੱਛਰ ਵਾ, ਮੈਂ ਤਾਂ ਕਹਿਣ ਡਈ ਸੀ।
ਉਹ ਮੱਛਰ ਲੜਦਾ ਹੁੰਦਾ ਤੇ ਮੈਂ ਬਾਹਰ ਹੀ ਪੈਣਾ ਸੀ। ਕੋਈ ਗੱਲ ਨਹੀਂ, ਜਦੋਂ ਲੜੂਗਾ ਮੈਂ ਆ ਜਾਊਂਗਾ ਅੰਦਰ।
ਚਲ ਬਾਕੀ ਗੱਲਾਂ ਤੇ ਛੱਡੋ, ਮੈਂ ਤੁਹਾਡੇ ਨਾਲ ਕਰਨੀ ਆ ਇੱਕ ਸਲਾਹ।
ਹੁਣ ਕਾਹਦੀ ਸਲਾਹ ਕਰਨੀ ਅੱਧੀ ਰਾਤ ਨੂੰ ਤੂੰ? ਦਿਨੇ ਨਹੀਂ ਹੁੰਦੀ ਤੇਰੇ ਕੋਲ?
ਅੱਧੀ ਰਾਤ ਦੱਸੋ ਕਿੰਨੀ ਕੁ ਹੋ ਗਈ, ਸਾਰਾ ਦਿਨ ਤਾਂ ਤੁਸੀਂ ਉਦਾਂ ਘਰ ਨਹੀਂ ਬਹਿੰਦੇ ਹੈਗੇ।
ਜਦੋਂ ਤੈਨੂੰ ਪਤਾ ਵਾ ਵੀ ਮੈਂ ਸੁੱਤਾ ਵਾਂ ਤੇ ਹੁਣ ਤੂੰ ਸਲਾਹਾਂ ਕਰਨ ਆ ਗਈ ਆਂ ਮੇਰੇ ਨਾਲ।
ਮੈਂ ਤੁਹਾਡੇ ਵੱਲ ਆਈ ਆ ਵੀ ਕੁੜੀ ਦੀ ਤਾਰਨੀ ਆ ਸਵੇਰੇ ਫੀਸ, ਤੇ ਮੈਨੂੰ ਪੈਸੇ ਦਿਓ ਥੋੜੇ ਜਿਹੇ, ਤੇ ਚਾਹੇ ਤੁਸੀਂ ਜਾ ਕੇ ਆਪ ਤਾਰ ਆਇਓ। ਉਹਦੇ ਆ ਗਏ ਆ ਪੇਪਰ।
ਉਹ ਕੋਈ ਨਹੀਂ, ਅਗਲੀ ਵਾਰੀ ਤਾਰ ਦਾਂਗੇ ਇਕੱਠੀ, ਹੁਣ ਹੈ ਨਹੀਂ ਮੇਰੇ ਕੋਲ ਪੈਸੇ।
ਹਾਏ ਰੱਬਾ, ਪੇਪਰ ਵਾ ਉਹਦੇ।
ਉਹ ਪੇਪਰ ਵਾ ਤੇ ਕੋਈ ਗੱਲ ਨਹੀਂ, ਆਪੇ ਬਹਾਲ ਲੈਣਗੇ, ਬਹਾਲਣਗੇ ਨਾ ਉਹ।
ਉਹਨਾਂ ਨੇ ਸਲਾਹ ਘਲਾਇਆ ਵਾ ਵੀ ਜੇ ਫੀਸ ਨਾ ਨਾ ਤਾਰੀ ਤੇ ਨਿਆਣੇ ਨੂੰ ਪੇਪਰ 'ਚ ਨਹੀਂ ਬਹਾਲਣਾ ਉਹਨਾਂ ਨੇ, ਤੇ ਕੁੜੀ ਦੇ ਪੇਪਰ ਸਾਰੇ ਖਰਾਬ ਹੋ ਜਾਣੇ ਆ।
ਤੇ ਉਹਨਾਂ ਨੂੰ ਕਹਿ ਨਹੀਂ ਨਾ ਬਹਾਲਣਾ ਤੇ ਤੁਸੀਂ ਨਾ ਕੱਟ ਦਿਓ ਇਹਦਾ, ਅਸੀਂ ਹੋਰ ਕਿਤੇ ਪਾ ਲੈਨੇ ਆ। ਨਹੀਂ ਬਹਾਲਦੇ ਤੇ ਨਾ ਬਹਾਲਣ।
ਦੱਸ ਕਿੱਦਾਂ ਦੀਆਂ ਗੱਲਾਂ ਕਰਨ ਦੇ ਤੁਸੀਂ।
ਤੈਨੂੰ ਕਾਹਦੀ ਟੈਨਸ਼ਨ ਪਈ ਹੈ ਨਾ ਬਹਾਲਣਗੇ ਤੇ?
ਜੇ ਮੰਮੀ ਵੱਲ ਗਈ ਤੇ ਮੰਮੀ ਵੀ ਹੈ ਹੀ ਗੱਲਾਂ ਕਰੀ ਜਾਂਦੇ, ਜੇ ਤੇ ਹੁਣ ਤੁਹਾਡੇ ਵੱਲ ਆਈ ਆ ਤੇ ਤੁਸੀਂ ਵੀ ਉਹ ਗੜੀ ਸੁਣਾ ਦੇਈ ਜਾਂਦੇ ਆ।
ਉਹ ਸਾਰੇ ਪੈਸੇ ਮੰਮੀ ਕੋਲ ਆ, ਮੇਰੇ ਕੋਲ ਹੈ ਨਹੀਂ ਕੱਖ ਵੀ, ਉਹਦੇ ਕੋਲ ਲੈ ਲੈ ਜਾ ਕੇ।
ਮੰਮੀ ਕਹਿੰਦੀ ਤੁਹਾਡੇ ਕੋਲ ਆ।
ਮੇਰੇ ਕੋਲ ਹੁੰਦੇ ਤੇ ਮੈਂ ਤੈਨੂੰ ਦਿੰਦਾ ਨਾ, ਮੇਰੇ ਕੋਲ ਹੈ ਨਹੀਂ ਕੱਖ ਵੀ।
ਤੁਸੀਂ ਪੱਲੇ ਨਾ ਕੱਖ ਵੀ ਰੱਖਿਓ, ਠੀਕ ਵਾ ਨਾ? ਸਾਰੀ ਉਮਰ ਤੁਹਾਡੀ ਇਦਾਂ ਹੀ ਲੰਘ ਜਾਣੀ। ਕੁੜੀ ਕੋਠੇ ਚੜੀ ਜਵਾਨ ਹੋ ਚੱਲੀ ਆ।
ਓਏ ਉਹਨਾਂ ਨੂੰ ਕਹਿ ਨਾ ਕੱਟ ਦੋ। ਠੀਕ ਆ, ਅਸੀਂ ਪਾ ਲਾਂਗੇ ਹੋਰ ਕਿਸੇ ਸਕੂਲੇ।
ਕੁੜੀ ਦਾ ਨਾਂ ਕੱਢ ਦੋ, ਬਸ ਕੁੜੀ ਦੇ ਪਿੱਛੇ ਪਏ। ਜੇ ਉਹਨਾਂ ਵੱਲ ਗਈ ਉਹ ਵੀ ਕੁੜੀ ਦੇ ਪਿੱਛੇ। ਕੁੜੀ ਨੇ ਖਰੇ ਕੀ ਤੁਹਾਡਾ ਮਾੜਾ ਕਰਤਾ ਵਾ?
ਕੀ ਤੇਰੇ ਪਿੱਛੇ ਪਏ ਆ ਹੈਂ?
ਉਹਨੂੰ ਵੀ ਤੁਸੀਂ ਏਦਾਂ ਗੱਲਾਂ ਕਰਦੇ ਰਹਿੰਦੇ ਆ, ਕੁੜੀ ਕੁੜੀ ਕੁੜੀ। ਕੀ ਗੱਲ, ਕੁੜੀਆਂ ਮਾੜੀਆਂ ਨੇ?
ਤੂੰ ਨਾ ਜ਼ਬਾਨ ਸੰਭਾਲ ਕੇ ਗੱਲ ਕਰ, ਐਵੇਂ ਮੇਰੇ ਕੋਲ ਖਾ ਨਾ ਬੈਠੀ ਅੱਧੀ ਕੁ ਰਾਤ ਨੂੰ।
ਬਸ ਇਹੋ ਹੀ ਤੁਹਾਡੇ ਕੋਲ ਜਵਾਬ ਹੋਆ ਕਿ ਜੇ ਕੋਈ ਗੱਲ ਵੱਧ ਘੱਟ ਕਰ ਦੋ ਤੇ ਫਿਰ ਤੁਸੀਂ ਖਾਣ ਮਾਰਨ ਡੈ ਪਿਆ ਕਰੋ ਗਾੜੀਆਂ।
ਤੇ ਹੋਰ ਕੀ ਕਰੀਏ, ਹਾਰ ਪਾ ਦਈਏ ਫੁੱਲਾਂ ਦਾ ਲਿਆ ਕੇ?
ਤੇ ਜਾ ਕੇ ਸਕੂਲੇ ਤੇ ਫਿਰ ਦੇ ਆਇਓ ਸੁਨੇਹਾ ਆਪੇ ਵੀ ਅਸੀਂ ਨਹੀਂ ਕੁੜੀ ਪੜਾਉਣੀ, ਮੇਰੇ ਕੋਲ ਤੇ ਨਹੀਂ ਜਾਇਆ ਜਾਂਦਾ।
ਕੋਈ ਨਹੀਂ, ਤੂੰ ਘੱਲ ਨਾ ਉਹਨੂੰ ਸਕੂਲੇ, ਘੱਲਣੀ ਜ਼ਰੂਰ ਵਾ।
ਨਾ ਤੁਹਾਡੇ ਕੋਲ ਪੈਸਾ, ਨਾ ਮੰਮੀ ਕੋਲ ਪੈਸਾ, ਪੈਸੇ ਤੁਹਾਡੇ ਕੋਲ ਕਿੱਥੋਂ ਆਉਣੇ ਆ? ਮੈਂ ਬੋਲਣਾ ਨਹੀਂ, ਅੱਜ ਮੈਂ ਅੱਕ ਕੇ ਬੋਲੀ ਆ। ਰੋਜ਼ ਦਿਹਾੜੀ ਤੁਸੀਂ ਕੁੜੀ ਦੇ ਮਗਰ ਪਏ ਰਹਿੰਦੇ, ਕੀ ਤੁਹਾਡਾ ਕੁੜੀ ਨੇ ਮਾੜਾ ਕਰਤਾ ਵਾ? ਲੋਕੀ ਤਰਲੇ ਲੈ ਲੈ ਕੁੜੀਆਂ ਨੂੰ ਮੰਗਦੇ ਆ ਤੇ ਤੁਹਾਨੂੰ ਚੰਗੀ ਭਲੀ ਰੱਬ ਨੇ ਦਿੱਤੀ ਆ। ਹੱਦ ਹੀ ਕਰੀ ਜਾਂਦੇ ਆ ਕਿਤੇ।
ਗੱਲ ਸੁਣ, ਤੈਨੂੰ ਬੋਲਣ ਦੀ ਅਕਲ ਹੈਗੀ ਆ ਕਿ ਨਹੀਂ ਹੈਗੀ? ਅੱਧੀ ਰਾਤ ਨੂੰ ਮੇਰੇ ਲਾਗੇ ਰੌਲਾ ਪਾਉਣ ਆ ਗਈ ਆ ਤੂੰ।
ਆਹੋ, ਜੇ ਤੁਹਾਨੂੰ ਕੋਈ ਚੰਗੀ ਗੱਲ ਦੱਸੋ ਨਾ ਤੇ ਤੁਸੀਂ ਗਾੜੀਓਂ ਇਦਾਂ ਹੀ ਪੈਣਾ ਹੁੰਦਾ ਵਾ।
ਉਹ ਮੇਰੇ ਕੋਲ ਖਾ ਨਾ ਬੈਠੀ ਕਿਤੇ।
ਅੱਜ ਮੈਂ ਅੱਕ ਕੇ ਬੋਲੀ ਆ, ਮੇਰਾ ਨਹੀਂ ਦਿਲ ਕਰਦਾ ਬੋਲਣ ਨੂੰ।
ਬੋਲੀ ਆ ਤੂੰ ਅੱਕ ਕੇ।
ਜ਼ਬਾਨ ਵੇਖਾ ਕਿੱਦਾਂ ਚਲਾਉਣ ਡਈ ਆ, ਅੱਗੇ ਲੋਕੀ ਸੁਣਨ ਡਏ ਆ ਵੀ ਕੀ ਇਹਨਾਂ ਨੇ ਤਮਾਸ਼ਾ ਲਾਇਆ ਵਾ। ਤੈਨੂੰ ਸ਼ਰਮ ਨਹੀਂ ਹੈਗੀ ਮਾਸਾ ਜਿੰਨੀ ਵੀ?
ਉਹ ਚੰਗਾ ਭਲਾ ਮੈਂ ਸੁੱਤਾ ਸੀ, ਆਪਣੇ ਗਲੋਂ ਲਾਹ ਕੇ ਤੇ ਮੇਰੇ ਗਲ ਪਾਤੀ ਏ ਤੂੰ।
ਮੈਂ ਇਹਨੂੰ ਗੋਲੀ ਮਾਰੀ ਆ? ਮੈਂ ਤੇ ਇਹੋ ਆਖਿਆ ਵੀ ਪੈਸੇ ਉਹਦੇ ਕੋਲ ਲੱਲੀ ਤੇ ਮੈਨੂੰ ਕੀ ਪਤਾ ਸੀ ਇਹਨੇ ਉਸੇ ਵੇਲੇ ਮੂੰਹ ਚੁੱਕ ਕੇ ਆ ਜਾਣਾ ਵਾ।
ਤੂੰ ਉਹ ਕਹਿੰਦੀ ਆ ਵੀ ਇਹ ਸੁੱਤਾ ਵਾ ਤੇ ਚੱਲ ਸਵੇਰੇ ਜਾ ਕੇ ਮੰਗ ਲਈ ਉਹ ਕੋਲ।
ਹੱਦ ਹੋ ਗਈ ਆ ਇਹਦੇ ਵਾਲੀ ਕਿਤੇ। ਤੂੰ ਹੈ ਨੀਗਾ ਕਾਹੇ ਜੋਗਾ, ਜਦੋਂ ਬੈਠੀ ਸੀ ਲਾਗੇ ਤੇ ਸੁੱਟਦਾ ਹਾਂ ਕੰਨਾਂ ਤੇ।
ਹੁਣ ਅੱਧੀ ਰਾਤ ਲੋਕਾਂ ਨੂੰ ਤਮਾਸ਼ਾ ਲਾ ਕੇ ਦੱਸਾਂ ਮੈਂ?
ਤਮਾਸ਼ਾ ਲੱਗਾ ਤਾਂ ਹੈਗਾ ਵਾ, ਹੋਰ ਕਿੱਦਾਂ ਲੱਗਣਾ ਵਾ?
ਕੀ ਮੈਂ ਪੈਸੇ ਹੀ ਮੰਗ ਲਏ ਆ ਮੰਮੀ, ਕੀ ਹੋ ਗਿਆ ਵਾ? ਤੁਸੀਂ ਤਾਂ ਇਦਾਂ ਦਏ ਆਂਢ ਗੁਆਂਢ ਚ ਦੱਸਣ ਵੀ ਜਿੱਦਾਂ ਪਤਾ ਨੀ ਮੈਂ ਕਿੱਡਾ ਕੁ ਤੁਹਾਡੇ ਕੋਲ ਮੰਗ ਲਿਆ ਹੁੰਦਾ ਵਾ।
ਤੇ ਤੂੰ ਪੈਸੇ ਸਵੇਰੇ ਮੰਗ ਲੈਂਦੀ ਹਾਂ।
ਤੇ ਲੋਕੀ ਆਪਣੇ ਘਰ ਸਲਾਹਾਂ ਕਰਦੇ ਹੀ ਆ, ਰਾਤ ਵੀ ਕਰਦੇ, ਦਿਨੇ ਵੀ ਕਰਦੇ, ਤੁਸੀਂ ਤੇ ਕਹਿੰਦੇ ਆ ਵੀ
ਓਏ ਉਹ ਘਰ ਹੋਰ ਹੋਣਗੇ ਜਿਹੜੇ ਸਲਾਹਾਂ ਕਰਦੇ, ਚੰਗਾ, ਅਸੀਂ ਨਹੀਂ ਕਰਦੇ ਕਿਸੇ ਨਾਲ ਵੀ ਸਲਾਹਾਂ।
ਨਹੀਂ, ਤੂੰ ਅੱਧੀ ਰਾਤ ਉਹਨੂੰ ਜੇ ਸੁੱਤਾ ਸੀ ਤੇ ਸੁੱਤਾ ਰਹਿਣ ਦਿੰਦੀ। ਤੂੰ ਅੱਧੀ ਰਾਤ ਸਲਾਹ ਕਰਨੀ ਸੀ, ਸਵੇਰੇ ਦਿਨ ਨਹੀਂ ਸੀ ਚੜ੍ਹਨਾ, ਉਦੋਂ ਸਲਾਹ ਕਰ ਲੈਂਦੀ ਜਿਹੜੀ ਕਰਨੀ ਸੀ।
ਤੁਹਾਡਾ ਨਹੀਂ ਕੋਈ ਵੀ ਭੇਤ ਪਾ ਸਕਦਾ ਹੈਗਾ, ਪਤਾ ਨਹੀਂ ਤੁਸੀਂ ਕਿੱਦਾਂ ਦਾ ਟੱਬਰ ਵਾ ਕਿਤੇ। ਲੋਕੀ ਵੀ ਤੇ ਆਪਣੇ ਘਰ ਇਕੱਠੇ ਹੋ ਕੇ ਸਲਾਹਾਂ ਕਰਦੇ, ਲੋਕੀ ਸਗੋਂ ਰਾਤ ਨੂੰ ਬਹਿ ਕੇ ਕਰਦੇ ਆ ਵੀ ਚੱਲ ਆਹ ਕੰਮ ਕਰਨਾ,
ਵੇਖ ਕਹਿੰਦੀ ਕਿੱਦਾਂ ਦਾ ਟੱਬਰ ਵਾ, ਕਿੱਦਾਂ
ਇਹਨੇ ਇਦਾਂ
ਉਹ ਕਰਨਾ ਆ।
ਦੇ ਅਸੀਂ।
ਨਹੀਂ ਘਟਣਾ, ਮੇਰਾ ਤੇ ਇੱਕ ਇਰਾਦਾ ਬਾਂਡੇ ਨੂੰ ਬਾਹਰ ਕੱਢ ਦਈਏ ਰਾਤ।
ਤੇ ਕੱਢਣਾ ਕਦੋਂ ਵਾ?
ਆਹੋ, ਹੁਣ ਬਾਹਰ ਕੱਢ ਦੋਗੇ, ਬਾਹਰ ਕੱਢਣ ਦੀ ਵਾਰੀ ਆ ਗਈ ਹੁਣ।
ਤੂੰ ਰੁਕ ਜਾ।
ਚੱਲ ਚੱਲ ਚੱਲ।
ਛੱਡੋ ਮੈਨੂੰ, ਦੱਸ। ਨਾ ਕਰੋ ਏਦਾਂ।
ਖੜਕਾਉਂਦੀ ਰਹਿ ਹੁਣ।
ਬੂਹਾ ਖੋਲ ਦੋ, ਦੱਸ ਕੀ ਕਰਨ ਦੇ ਆ ਤੁਸੀਂ?
ਪਾਪਾ, ਮੰਮਾ ਨੂੰ ਕਿੱਧਰ ਲੈ ਕੇ ਚੱਲੇ ਆ?
ਖੋਲੋ ਬੂਹਾ, ਦੱਸ ਕੀ ਕਰਨ ਦੇ ਆ?
ਦਾਦੀ ਮੰਮਾ, ਮੰਮਾ ਨੂੰ ਅੰਦਰ ਲੈ ਕੇ ਜਾਓ ਵੀ।
ਨੀ ਜਾ, ਚੱਲ ਜਾ ਤੂੰ ਵੀ।
ਪਾਪਾ, ਮੰਮਾ ਨੂੰ ਅੰਦਰ ਲੈ ਕੇ ਜਾਓ।
ਜਾ ਲੈ ਆਵਾ, ਕੁੰਡਾ ਖੁੱਲਦਾ ਵਾ ਤੇ ਜਾ ਲੈ ਆਵਾ ਉਹਨੂੰ।
ਕੋਈ ਗੇਟ ਖੋਲੋ ਆ ਕੇ।
ਮੰਮਾ, ਪਾਪਾ ਗੇਟ ਨਹੀਂ ਖੋਲਣ ਡੇ, ਮੇਰੇ ਕੋਲ ਨਹੀਂ ਖੁੱਲਣ ਡਿਆ।
ਰੀਤ, ਗੇਟ ਖੋਲ ਵੀ, ਮੈਂ ਕਿੱਥੇ ਜਾਊਂਗੀ ਰਾਤ?
ਮੰਮਾ, ਗੇਟ ਨਹੀਂ ਖੁੱਲਣ ਡਿਆ।
ਖੋਲ ਮੇਰਾ ਪੁੱਤ, ਜਿੱਦਾਂ ਵੀ ਖੋਲਦਾ ਖੋਲ ਲਾ।
ਆ ਨਖੱਤਿਆ, ਖੋਲ ਦੇ, ਉਹ ਮਰ ਜਾਣੀ ਓ ਜਿਹੜੀ ਚੰਬੜੀ ਆ ਨਾਲ ਜਾ ਕੇ ਗੇਟ ਦੇ।
ਓਏ ਆਪੇ ਤੂੰ ਕਹਿੰਦੀ ਸੀ ਬਾਹਰ ਕੱਢ ਦੇ, ਤੇ ਹੁਣ ਤੂੰ ਦੂਜੇ ਬੰਨੇ ਹੋ ਗਈ ਆ।
ਵੇ ਸਵੇਰੇ ਕੱਢ ਦਾਂਗੇ ਬਾਹਰ, ਹੁਣ ਉਹਨੇ ਕਿੱਥੇ ਜਾਣਾ ਵਾ?
ਉਹ ਜਿੱਥੇ ਮਰਜ਼ੀ ਜਾਵੇ।
ਵੇ ਉਹ ਬਿਮਾਰ ਹੋ ਗਈ ਤੇ ਪੈਸੇ ਸਾਨੂੰ ਲਾਉਣੇ ਪੈਣੇ ਈ ਓ। ਹਾਂ, ਜਿਹੜੀ ਮੰਮੀ ਮੰਮੀ ਕਰਦੀ ਫਿਰਨ ਡਈ ਆ, ਇਹਦਾ ਨਹੀਂ ਸਿਆਪਾ ਕਰਨਾ ਕਿਸੇ ਪਾਸੇ।
ਚੰਗੀ ਭਲੀ ਨੀਂਦ ਆਈ ਸੀ, ਪਹਿਲਾਂ ਤੂੰ ਮੇਰੇ ਵੱਲ ਘੱਲਤੀ ਵੀ ਤੂੰ ਉੱਥੋਂ ਆਲਾ ਟਾਲਾ ਕਰਦੇ ਉਹਨੂੰ।
ਵੇ ਮੈਂ ਤੇ ਆਖਿਆ ਵੀ ਤੈਨੂੰ ਸੁੱਤੇ ਨੂੰ ਵੇਖ ਕੇ ਤੇ ਚੱਲ ਜੂਗੀ, ਮੈਨੂੰ ਕੀ ਪਤਾ ਸੀ ਵੀ ਉਹਨੇ ਤੇਰਾ ਸਿਰ ਹੀ ਖਾਣ ਡੈ ਪੈਣਾ ਵਾ।
ਹੁਣ ਪੈਸੇ ਕਿੱਥੋਂ ਦੇਣੇ ਆ ਇਹਨੂੰ? ਮੈਂ ਉਹ ਨਾ ਕੱਟਦੇ ਆ ਤੇ ਕੱਟਣ ਦੇ ਉਹਨਾਂ ਨੂੰ।
ਵੇ ਪੈਸਿਆਂ ਨੂੰ ਮਾਰ ਗੋਲੀ, ਤੂੰ ਪਹਿਲਾਂ ਉਹਨੂੰ ਲਿਆ ਜਾ ਕੇ, ਜਾ।
ਲੈ ਆਉਣਾ ਵਾ ਹੁਣ ਉਹਨੂੰ ਵੀ।
ਆਹ ਜਿਹੜੀ ਚੌਂ ਚੌਂ ਕਰਨ ਡਈ ਆ, ਬਿਮਾਰ ਹੋ ਗਈ ਤੇ ਫੇਰ ਸਿਆਪਾ ਸਾਡੇ ਭਾ ਦਾ ਪੈ ਜਾਣਾ। ਸਕੂਲ ਦੇ ਬਚਾਉਂਦੇ ਬਚਾਉਂਦੇ ਉਹਦੇ ਉੱਤੇ ਲਾਵਾਂਗੇ, ਨਾਲੇ ਆਂਢ ਗੁਆਂਢ ਸੁਣ ਡਿਆ ਵਾ। ਰਾਤ ਕੀ ਆਖਣਗੇ ਉਹ ਵੀ ਇਹਨਾਂ ਨੇ ਬਾਹਰ ਕੱਢ ਦਿੱਤੀ ਆ।
ਤੇ ਆਹ ਬਾਰ-ਬਾਰ ਪੈਂਚਰ ਹੋ ਜਾਂਦਾ ਵਾ, ਪੈਸੇ ਵੀ ਹੈ ਨਹੀਂ ਆ ਜਿਹੜੇ ਮੈਂ ਨਵਾਂ ਲਿਆ ਕੇ ਪਾ ਲਾਂ। ਕੀ ਕਰਾਂ, ਮੈਨੂੰ ਸਮਝ ਨਹੀਂ ਆਉਂਦੀ ਕੋਈ।
ਤੁਸੀਂ ਇੱਥੇ ਕੀ ਕਰਨ ਡੇ ਖਲੋਤੇ?
ਪੱਠੇ ਲੈਣ ਚੱਲਿਆ ਸੀ, ਆਹ ਪੈਂਚਰ ਹੋ ਗਿਆ ਫੇਰ।
ਇਹਨੂੰ ਮਾਰੋ ਗੋਲੀ, ਰੋਟੀ ਖਾ ਲਓ ਜਾ ਕੇ, ਸਵੇਰੇ ਲੈ ਆਇਓ ਪੱਠੇ ਹੁਣ।
ਉਹ ਪੱਠੇ ਵੀ ਲਿਆਉਣੇ ਪੈਣੇ, ਇਹਨਾਂ ਨੂੰ ਕੀ ਪਾਉਣਾ ਵਾ?
ਤੂੜੀ ਪਾ ਦੋ, ਕੋਈ ਗੱਲ ਨਹੀਂ।
ਉਹ ਨਹੀਂ ਸੰਦੀਪ, ਮੈਂ ਪੱਠੇ ਲੈ ਆਵਾਂ, ਮਾੜੀ ਹਵਾ ਭਰੀ ਐ ਇਹ ਚ।
ਅੱਗੇ ਬੜਾ ਦੁੱਧ ਦੇਣ ਡੀਆਂ ਵਾ ਉਹ।
ਉਹ ਮਾੜਾ ਮਾੜਾ ਘਰ ਦਾ ਗੁਜ਼ਾਰਾ ਚੱਲੀ ਜਾਂਦਾ ਵਾ।
ਕੋਈ ਗੱਲ ਨਹੀਂ, ਹੁਣ ਸਵੇਰੇ ਹੀ ਹੋਣਾ ਵਾ ਸਭ ਕੁਝ। ਹੁਣ ਕੀ ਕਰੋਗੇ ਇਹਨੂੰ ਇਹ ਵੇਲੇ?
ਉਹ ਨਹੀਂ, ਹਵਾ ਭਰੀ ਆ ਮਾੜੀ ਜੀ, ਮੈਂ ਵੇਖ ਲਾਂ ਲਾਗੋਂ ਹੀ ਲਿਆਉਣੇ ਆ, ਲੈ।
ਰਹਿਣ ਦੋ ਤੁਸੀਂ, ਮੇਰੀ ਸੁਣੋ ਗੱਲ। ਮੈਂ ਨਾ ਸਵੇਰ ਦੀ ਸੋਚਣ ਡਈ ਆ ਕਿ ਅੱਜ ਰੁਪਿੰਦਰ ਕੋਲ ਨਾ ਚੱਲ ਜਾਈਏ।
ਫੋਨ ਆਇਆ ਕੋਈ ਉਹਦਾ?
ਨਹੀਂ, ਫੋਨ ਤਾਂ ਨਹੀਂ ਆਇਆ।
ਉਹ ਚੰਗੀ ਵਿਚੋਲਣ ਗਈ ਹੈ, ਬਾਅਦ ਚ ਫੋਨ ਵੀ ਨਹੀਂ ਆਇਆ ਉਹਦਾ ਕੋਈ। ਤੂੰ ਆਪ ਨਹੀਂ ਕੀਤਾ?
ਮੈਂ ਤਾਂ ਨਹੀਂ ਨਹੀਂ, ਮੈਂ ਨਹੀਂ ਫੋਨ ਕੀਤਾ। ਮੈਂ ਤਾਂ ਨਹੀਂ ਜਾ ਕੇ ਹੋ ਆਈਏ।
ਤੂੰ ਫੋਨ ਕਰਕੇ ਪੁੱਛਦੀ ਸਹੀ।
ਮੈਨੂੰ ਵੀ ਰੋਜ਼ ਨਾ ਘਬਰਾਹਟ ਜਿਹੀ ਹੁੰਦੀ ਰਹਿੰਦੀ ਆ। ਸਾਨੂੰ ਕਿਹੜਾ ਉਹਨਾਂ ਨੇ ਕੱਢ ਦੇਣਾ ਵਾ। ਇੱਕ ਵਾਰੀ ਜਾ ਆਈਏ।
ਕੋਈ ਨਹੀਂ, ਭਾਈ ਨੂੰ ਪੁੱਛ ਲਊਂਗਾ ਫੋਨ ਕਰਕੇ ਕਿ ਭਾਈ ਕੱਲ ਚੱਲ ਜੀਏ ਆਪਾਂ ਭਲਾ, ਜੇ ਛੁੱਟੀ ਦੇਣਗੇ ਤੇ।
ਆਹ ਤੁਸੀਂ ਛੁੱਟੀ ਲੈ ਲਓ ਤੇ ਹੋ ਆਈਏ ਆਪਾਂ।
ਹੋ ਗਿਆ ਹੋਣਾ ਪੈਣਾ, ਪਤਾ ਨਹੀਂ ਕੀ ਬਣ ਡਿਆ ਉੱਥੇ ਕੀ ਨਹੀਂ।
ਨਾਲੇ ਪਤਾ ਲੱਗ ਜੂਗਾ। ਪਤਾ ਲੱਗ ਜੂਗਾ।
ਉਹ ਵਿਚੋਲਣ ਹੈ ਇਦਾਂ ਦੀ ਆ, ਉੜ ਉੱਡ ਕੇ ਪਈ ਹੋਣੀ ਉਹਨਾਂ ਨੂੰ।
ਆਹੋ, ਕੀ ਪਤਾ ਉਹਦੀ ਸੱਸ ਕਿਤੇ ਉਹਨੂੰ ਮਾਰਦੀ ਕੁੱਟਦੀ ਨਾ ਹੋਵੇ।
ਕੋਈ ਗੱਲ ਨਹੀਂ, ਕੱਲ ਨੂੰ ਨਾ ਜਾ ਕੇ ਹੋ ਕੇ ਆਈਏ।
ਤਾਂ ਹੀ ਕੁੜੀ ਨੇ ਫੋਨ ਨਹੀਂ ਕੀਤਾ ਉਦਣ ਦਾ।
ਤੂੰ ਆਪ ਕਰ ਲੈਣਾ, ਤੂੰ ਵਿਹਲੀ ਰਹਿਨੀ ਆ।
ਵਿਹਲੀ ਤੇ ਮੈਂ ਹੈਗੀ ਆ, ਉਹ ਆਪ ਫੋਨ ਕਰ, ਫੋਨ ਕਿੱਦਾਂ ਕਰਾਂ ਉਹਨਾਂ ਨੂੰ? ਜਿਹੜਾ ਫੋਨ ਮਾੜਾ ਮੋਟਾ ਹੈਗਾ ਸੀ, ਮੈਨੂੰ ਲੱਗਦਾ ਉਹਨਾਂ ਨੇ ਖੋਹ ਲਿਆ ਵਾ। ਤੇ ਜੇ ਮੈਂ ਲਵਲੀ ਨੂੰ ਫੋਨ ਕੀਤਾ ਵਾ ਤੇ ਉਹ ਚੁੱਕਦਾ ਨਹੀਂ ਆ।
ਉਹਨੇ ਫੋਨ ਕਿੱਥੋਂ ਚੁੱਕਣਾ ਵਾ? ਉਹ ਝੂਠੇ ਆ, ਮਸ਼ੀਨ ਮੰਗਦੇ ਆ।
ਤੁਸੀਂ ਏਦਾਂ ਕਰੋ, ਛੁੱਟੀ ਲਓ, ਸਵੇਰੇ ਜਾਈਏ ਆਪਾਂ।
ਕੋਈ ਗੱਲ ਨਹੀਂ, ਹੋ ਕੇ ਆਉਨੇ ਆ। ਨਾਲੇ ਨਾ ਮੇਰੀ ਸੱਸ ਦਾ ਨਾ ਤਰਲਾ ਕੱਢ ਲੂੰਗਾ, ਪੁੱਛ ਕੇ ਵੇਖ ਲੂੰਗਾ ਵੀ ਅਸੀਂ ਕਿੱਥੋਂ ਮਸ਼ੀਨ ਦੇਣੀ ਆ, ਅਸੀਂ ਤੇ ਗਰੀਬ ਬੜੇ ਆ।
ਆਹੋ ਚਲੋ, ਕੁਝ ਨਾ ਕੁਝ ਤੇ ਕਰਾਂਗੇ, ਪਹਿਲਾਂ ਜਾਈਏ ਸਹੀ।
ਕੋਈ ਗੱਲ ਨਹੀਂ, ਤਰਲੇ ਕੱਢ ਲਾਂਗੇ, ਜ਼ਿਆਦਾ ਬੋਲਣਾ ਨਹੀਂ ਉੱਥੇ ਜਾ ਕੇ, ਠੀਕ ਆ?
ਹਾਂਜੀ, ਤੁਸੀਂ ਨਾ ਜ਼ਿਆਦਾ ਗੱਲ ਨਾ ਕਰਿਓ, ਠੀਕ ਹੈ ਨਾ? ਉਹ ਆਪੇ ਗੱਲ ਕਰਨਗੇ, ਦੱਸਣਗੇ, ਫਿਰ ਆਪਾਂ ਗੱਲ ਕਰਾਂਗੇ।
ਕੋਈ ਗੱਲ ਨਹੀਂ, ਜਦੋਂ ਗੱਲ ਕਰਨਗੇ ਕੀ ਬਣਿਆ ਇੱਥੇ ਹਨਾ, ਮਸ਼ੀਨ ਮੰਗਣਗੇ ਜਾਂ ਸਾਨੂੰ ਕਹਿਣਗੇ ਕੀ ਲੈ ਗਿਆ ਜਾਂ ਕਿੱਦਾਂ, ਫਿਰ ਗੱਲ ਕਰ ਲਾਂਗੇ, ਅੱਗੋਂ ਕਹਿ ਦਾਂਗੇ। ਜੇ ਨਾ ਕਰਨਗੇ ਨਾ ਤੇ ਚੁੱਪ ਕਰਕੇ ਆ ਜਾਣਾ।
ਆਹੋ, ਐਵੇਂ ਵੱਧ ਘੱਟ ਬੋਲਾਂਗੇ, ਉਹ ਕੁੜੀ ਨਾਲ ਤੋਰ ਦੇਣਗੇ, ਫਿਰ ਕੀ ਫਾਇਦਾ ਵਾ?
ਆਪਾਂ ਬਸ ਇਹੋ ਵੇਖਣ ਜਾਣਾ ਵਾ ਸਾਡੀ ਭੈਣ ਸੁਖੀ ਆ ਉੱਥੇ।
ਹਾਂਜੀ, ਚਲੋ ਆਜੋ ਫਿਰ ਰੋਟੀ ਖਾਓ।
ਅਗਮ ਸੌਂ ਗਿਆ?
ਹਾਂਜੀ, ਸੌਂ ਗਿਆ ਅਗਮ, ਟਾਈਮ ਬੜਾ ਹੋਣ ਡਿਆ, ਆਜੋ।
ਠੀਕ। ਤੂੜੀ ਪਾ ਦਾਂ ਫਿਰ?
ਪਾ ਦੋ ਤੂੜੀ, ਹੁਣ ਕੀ ਕਰਨਾ ਫਿਰ।
ਪੰਡਾਂ ਦੋ ਰਹਿ ਗਈਆਂ ਤੂੜੀ ਦੀਆਂ,
ਚਲੋ ਕੋਈ ਨਹੀਂ।
ਉਹ ਵੀ ਲਿਆਉਣੀ ਪੈਣੀ ਜਾ ਕੇ ਕਿਤੋਂ।
ਚਲੋ ਟੈਨਸ਼ਨ ਨਾ ਲਓ ਤੁਸੀਂ, ਆਜੋ ਆ ਕੇ ਰੋਟੀ ਖਾਓ।
ਪੈਸੇ ਅੱਗੇ ਹੈ ਨਹੀਂ ਆ, ਉਦੋਂ ਇਹਨਾਂ ਦੀ ਟੈਨਸ਼ਨ ਪਈ ਆ, ਇਹਨਾਂ ਨੂੰ ਕੀ ਖਵਾਉਣਾ।
ਚਲੋ ਹੁਣ ਤੁਸੀਂ ਬਹੁਤੀ ਟੈਨਸ਼ਨ ਨਾ ਲਓ, ਐਵੇਂ ਬਿਮਾਰ ਹੋਵੋਗੇ, ਕੀ ਫਾਇਦਾ।
ਚੱਲ ਕੋਈ ਗੱਲ ਨਹੀਂ, ਮੈਂ ਪਾ ਕੇ ਆ ਗਿਆ ਫਿਰ, ਚੱਲ ਤੂੰ।
ਆਜੋ।
ਚੰਗਾ।